ਹੁਣ ਉਹ ਕੌਮ ਸਤਾਰਾਂ ਸੌ ਸੋਲਾਂ ਦੇ ਵਿੱਚ ਤਾਂ ਐਲਾਨ ਕੀਤਾ ਜਾਵੇ ਖਤਮ ਕਰ ਦਿੱਤੇ ਨੇ, ਤੇ ਸਤਾਰਾਂ ਸੌ ਤੇਤੀ ਨੂੰ ਉਹਨਾਂ ਦੀ ਨਵਾਬੀ ਦੀ ਪੇਸ਼ਕਸ਼ ਹੋ ਜੇ। ਜਦੋਂ ਨਵਾਬੀ ਦੀ ਪੇਸ਼ਕਸ਼ ਹੋਈ, ਨਵਾਬੀ ਲੈ ਕੇ ਗਏ ਨੇ ਜੰਬਰ ਪਿੰਡ ਦੇ ਰਹਿਣ ਵਾਲੇ ਸਰਦਾਰ ਸ਼ਬੇਗ ਸਿੰਘ, ਜਿਨ੍ਹਾਂ ਦਾ ਪਰਿਵਾਰ ਜਿਹੜਾ ਰਾਏ ਭਾਗੂ ਦੇ ਸਮੇਂ ਤੀਸਰੇ ਪਾਤਸ਼ਾਹ ਦੇ ਸਮੇਂ ਸਿੱਖੀ ਚ ਆਇਆ ਸੀ। ਨਵਾਬੀ ਇੱਕ ਤਸ਼ਤਰੀ ਦੇ ਵਿੱਚ ਪਰਵਾਨਾ ਰੱਖਿਆ ਹੋਇਆ। ਸਰਦਾਰ ਕਰਮ ਸਿੰਘ ਹਿਸਟੋਰੀਅਨ ਨੇ ਕਿਹਾ ਕਿ ਮੈਂ ਉਹ ਪਰਵਾਨਾ ਵੇਖਿਆ ਸੀ, ਮੈਂ ਉਹ ਪਰਵਾਨਾ ਲਿਆ ਵੀ, ਤੇ ਉਹ ਪਰਵਾਨਾ ਅੱਜ ਮੈਨੂੰ ਕੋਈ ਲੱਖਾਂ ਰੁਪਈਏ ਵੀ ਦਵੇ ਤੇ ਮੈਂ ਦੇ ਨਹੀਂ ਸਕਦਾ, ਮੇਰੀ ਕੌਮ ਦੀ ਅਮਾਨਤ ਹੈ। ਅੱਜ ਕਿੱਥੇ ਹੈ ਨਹੀਂ ਪਤਾ ਸਾਨੂੰ। ਕਰਮ ਸਿੰਘ ਹਿਸਟੋਰੀਅਨ ਨੇ ਉਸ ਦਾ ਜ਼ਿਕਰ ਕੀਤਾ। ਅਗਲੀ ਗੱਲ ਜੀ, ਉਹ ਪਰਵਾਨਾ ਲੀਡਰ ਦੂਸਰੇ ਉੱਥੇ ਬੈਠੇ ਨੇ ਪੰਜ ਪਿਆਰੇ ਸਹਿਬਾਨ ਇਸੇ ਤਰ੍ਹਾਂ ਗੁਰੂ ਦੀ ਹਜ਼ੂਰੀ 'ਚ। ਉਹਨਾਂ 'ਚ ਕੌਣ ਨੇ? ਸਭ ਤੋਂ ਅੱਗੇ ਇੱਥੋਂ ਦੇ ਬਾਬਾ ਦੀਪ ਸਿੰਘ ਸ਼ਹੀਦ, ਉਸ ਤੋਂ ਬਾਅਦ ਬਾਬਾ ਕਰਮ ਸਿੰਘ ਸ਼ਹੀਦ, ਉਹਦੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਪੜਦਾਦਾ ਸਰਦਾਰ ਬੁੱਧ ਸਿੰਘ ਜੀ, ਉਸ ਤੋਂ ਅੱਗੇ ਬੈਠੇ ਨੇ ਸਰਦਾਰ ਹਰੀ ਸਿੰਘ ਭੰਗੀ ਪੰਜਵੜ ਦੇ ਰਹਿਣ ਵਾਲੇ, ਤੇ ਉਸ ਤੋਂ ਅੱਗੇ ਬੈਠੇ ਨੇ ਸਰਦਾਰ ਜੱਸਾ ਸਿੰਘ ਰਾਮਗੜੀਆ। ਇਸੇ ਤਰ੍ਹਾਂ ਦੀਵਾਨ ਲੱਗਾ ਹੋਇਆ। ਲੱਗੇ ਹੋਏ ਦੀਵਾਨ ਦੇ ਵਿੱਚ ਸਰਦਾਰ ਸ਼ਬੇਗ ਸਿੰਘ ਸਭ ਤੋਂ ਪਹਿਲਾਂ ਕੌਮ ਦੇ ਜਥੇਦਾਰ ਨੂੰ ਉਸ ਨਵਾਬੀ ਦੀ ਗੱਲ ਕਰਦੇ ਨੇ, ਤੇ ਹੁਣ ਕੌਮ ਦੇ ਜਥੇਦਾਰ ਦਾ ਜਵਾਬ। ਕੌਮ ਦੇ ਜਥੇਦਾਰ ਦੇ ਕੋਲ ਨੂੰ ਦੋ ਪੱਖ ਨੇ ਸੋਚਣ ਦੇ, ਉਹਨੇ ਧਾਰਮਿਕ ਤੌਰ ਤੇ ਵੀ ਸੋਚਣਾ ਤੇ ਰਾਜਨੀਤਿਕ ਤੌਰ ਤੇ ਵੀ ਸੋਚਣਾ, ਦੋ ਪੱਖ ਨੇ। ਜਦੋਂ ਉਹ ਨਵਾਬੀ ਅੱਗੇ ਰੱਖੀ ਜਾਂਦੀ ਹੈ ਤੇ ਉਸ ਵੇਲੇ ਕੌਮ ਦੇ ਜਥੇਦਾਰ ਦਾ ਜਵਾਬ ਪਤਾ ਕੀ ਹੈ? ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤਕੋ ਜਾਂ ਅਗਲੋ ਪਾਵਾ। ਸ਼ਬੇਗ ਸਿੰਘ ਜੀ, ਨਵਾਬੀ ਤੇ ਗੱਲ ਨਹੀਂ ਮੁੱਕਣੀ, ਸਾਡਾ ਦਾਵਾ ਪਾਤਸ਼ਾਹੀ ਹੈ। ਇਹ ਗੁਰੂ ਨੇ ਦਿੱਤਾ। ਕਿਉਂ? ਕਿਉਂਕਿ ਗੁਰੂ ਦਾ ਜਿਹੜਾ ਰੂਹਾਨੀ ਸਰੂਪ ਹੈ, ਉਹਦੀ ਜਿਹੜੀ ਬਣਤਰ ਹੈ ਉਹ ਇੰਪੀਰੀਅਲਿਜ਼ਮ ਦੀ ਹੈ। ਜਿਸ ਦਰਬਾਰ 'ਚ ਬੈਠੇ ਹੋ ਹੈ ਕਿ ਵੱਡਾ ਤੇਰਾ ਦਰਬਾਰ, ਸੱਚਾ ਤੁਧ ਸਿਰ ਸ਼ਾਹ ਨਿਹਚਲ ਚਵਰ ਛਤ। ਇਹ ਜਿੰਨੀਆਂ ਵੀ ਨਿਸ਼ਾਨੀਆਂ ਨੇ ਇਹ ਤੇ ਇੰਪੀਰੀਅਲਿਜ਼ਮ ਦੀਆਂ ਨੇ, ਬਾਦਸ਼ਾਹਤ ਦੀਆਂ ਨੇ, ਦੁਨੀਆ ਦੇ ਕਿਸੇ ਧਰਮ 'ਚ ਹੁੰਦੀਆਂ ਹੀ ਨਹੀਂ। ਤਖਤ ਹੋਵੇ, ਛਤਰ ਹੋਵੇ, ਚੰਦੋਆ ਹੋਵੇ, ਚੌਰ ਸਾਹਿਬ ਹੋ ਰਿਹਾ ਹੋਵੇ, ਦਰਬਾਰ ਲੱਗਾ ਹੋਵੇ, ਗੁਰੂ ਇਸ ਤਰ੍ਹਾਂ ਬੈਠਾ ਹੋਵੇ, ਇਹ ਸਾਰੀਆਂ ਨਿਸ਼ਾਨੀਆਂ ਬਾਦਸ਼ਾਹਤ ਦੀਆਂ ਨੇ। ਪਰ ਉੱਚਾ ਧਰਮ ਹੈ, ਗੱਲ ਰੂਹਾਨੀਅਤ ਦੀ ਹੋ ਰਹੀ ਹੈ। ਉਹ ਕਹਿੰਦੇ ਨੇ ਕਿ ਇਸ ਰੂਹਾਨੀ ਦਰਬਾਰ ਦੇ ਵਿੱਚ ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤਕੋ ਜਾਂ ਅਗਲੋ ਪਾਵਾ। ਕਹਿੰਦੇ ਸਾਡੇ ਵਾਸਤੇ ਤਾਂ ਦੋਵੇਂ ਸੰਕਲਪ ਖੁੱਲੇ ਨੇ, ਜਿਉਂਦੇ ਰਵਾਂਗੇ ਪੰਜਾਬ ਤੇ ਪਾਤਸ਼ਾਹੀ ਦਾਵਾ ਕਾਇਮ ਕਰਾਂਗੇ, ਜੇ ਪਾਤਸ਼ਾਹੀ ਦਾਅਵੇ ਲਈ ਲੜਦੇ ਸ਼ਹੀਦ ਹੋ ਗਏ, ਗੁਰੂ ਦੀ ਗੋਦ ਚ ਚਲ ਗਏ ਤਾਂ ਵੀ ਪਾਤਸ਼ਾਹੀ।
ਸਰਦਾਰ ਸ਼ਬੇਗ ਸਿੰਘ ਨਾਰਾਜ਼ ਜਿਹੇ ਹੋ ਗਏ ਤੇ ਉਹੀ ਜਿਹੜੀ ਨਵਾਬੀ ਹੈ ਪੰਜ ਪਿਆਰੇ ਸਾਹਿਬਾਨ ਦੇ ਅੱਗੇ ਲਿਆ ਰੱਖੀ। ਹੁਣ ਪੰਜ ਪਿਆਰੇ ਸਾਹਿਬਾਨ ਆਪਸ 'ਚ ਸਲਾਹ ਕਰਦੇ ਨੇ। ਇਹ ਮਸ਼ਵਰਾ ਦੋ ਵਾਰੀ ਹੋਇਆ, ਮੈਂ ਤੁਹਾਨੂੰ ਦੋਵੇਂ ਵਾਰੀ ਇਤਿਹਾਸ ਦੱਸਣਾ ਹੈ। ਪੰਜ ਪਿਆਰੇ ਆਪਸ 'ਚ ਸਲਾਹ ਕਰਦੇ ਨੇ ਤੇ ਸਲਾਹ ਕਰਨ ਤੋਂ ਬਾਅਦ ਜਵਾਬ ਪਤਾ ਕੀ ਦਿੰਦੇ ਨੇ? ਕਹਿੰਦੇ ਪਾਤਸ਼ਾਹੀ ਛੱਡ ਕਿਮ ਲੇਵੇਂ ਨਵਾਬੀ, ਇਤ ਉਤ ਕਿਮ ਹਮ ਕਰੇ ਖਰਾਬੀ। ਇਤ ਕੁੱਤ ਹੈ ਲੋਕ ਤੇ ਪਰਲੋਕ। ਪੰਜ ਪਿਆਰਿਆਂ ਦਾ ਜਿਹੜਾ ਅਹੁਦਾ ਗੁਰੂ ਨੇ ਬਖਸ਼ਿਸ਼ ਕਰ ਦਿੱਤਾ ਤੇ ਜਿਸ ਅਹੁਦੇ ਦੇ ਵਿੱਚ ਗੁਰੂ ਨੇ ਇਹ ਬਖਸ਼ਿਸ਼ ਪਾ ਦਿੱਤੀ ਕਿ ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ, ਉਹ ਤਾਂ ਬਾਦਸ਼ਾਹੀ ਨੂੰ ਪੈਰਾਂ ਦੇ ਵਿੱਚ ਸਮਝਦਾ, ਉਹ ਨਵਾਬੀ ਨੂੰ ਪ੍ਰਵਾਨ ਕਿਵੇਂ ਕਰ ਸਕਦਾ? ਇਹ ਸਾਡੇ ਪੰਜ ਪਿਆਰਿਆਂ ਦਾ ਜਵਾਬ। ਉਸ ਤੋਂ ਬਾਅਦ ਫਿਰ ਸਭ ਤੋਂ ਵੱਡਾ ਫੈਸਲਾ ਗੁਰੂ ਸਾਹਿਬ ਦਾ ਹੁਕਮ ਹੁਕਮ ਆ ਗਿਆ, ਟਹਿਲ ਮਹਿਲ ਤਾਂ ਕੋ ਮਿਲੇ ਜਾ ਕੋ ਸਾਧ ਕਿਰਪਾਲ। ਤੇ ਸੰਗਤ ਦੇ ਵਿੱਚ ਟਹਿਲ ਕਰਕੇ ਆ ਰਿਹਾ, ਹਯਾਤ ਖਾਨ ਦੇ ਨਾਲ ਲੜ ਕੇ ਆਇਆ, ਮੱਥੇ ਦੇ ਵਿੱਚ ਫੱਟ ਹੈ, ਖੱਬੇ ਹੱਥ ਤੇ ਫੱਟ ਹੈ, ਪੱਖੇ ਦੀ ਸੇਵਾ ਕਰ ਰਿਹਾ, ਕਾਲੇ ਕਿਆਂ ਦਾ ਰਹਿਣ ਵਾਲਾ Sardar Kapur Singh, ਜਿਸ ਦੀ ਝੋਲੀ 'ਚ ਨਵਾਬੀ ਪਾ ਦਿੱਤੀ ਗਈ। ਤੇ ਨਵਾਬੀ ਲੈਣ ਤੋਂ ਪਹਿਲਾਂ ਉਹ ਸਰਦਾਰ ਦੇ ਸ਼ਬਦ ਨੇ, ਨਵਾਬੀ ਪ੍ਰਵਾਨ ਤਾਂ ਕਰੂੰਗਾ, ਪਹਿਲੀ ਗੱਲ ਪੰਜ ਪਿਆਰਿਆਂ ਦੇ ਪੈਰਾਂ ਨੂੰ ਛੁਹਾਈ ਜਾਵੇ ਗੁਰੂ ਦੀ ਹਜ਼ੂਰੀ 'ਚ, ਉਹਨੂੰ ਇਹ ਪਤਾ ਹੋਵੇ ਅਸੀਂ ਜੁੱਤੀ ਦੀ ਨੋਕ ਤੇ ਪ੍ਰਵਾਨ ਕੀਤੀ ਹੈ। ਦੂਜੀ ਗੱਲ, ਦਲ ਦੇ ਘੋੜਿਆਂ ਦੀ ਸੇਵਾ ਨਹੀਂ ਛੱਡੂੰਗਾ, ਸੰਗਤ ਦੇ ਵਿੱਚ ਪੱਖਾ ਝੱਲਣ ਦੀ ਸੇਵਾ ਨਹੀਂ ਛੱਡੂੰਗਾ, ਤਖਤ ਤੇ ਨਹੀਂ ਬੈਠੂੰਗਾ ਤੇ ਕਲਗੀ ਲਾ ਕੇ ਨਵਾਬ ਨਹੀਂ ਅਖਵਾਊਂਗਾ, ਫੇਰ ਇਸ ਅਹੁਦੇ ਨੂੰ ਪ੍ਰਵਾਨ ਕਰਦਾ। ਇਹ ਕੌਮ ਦੇ ਆਗੂ ਹੁੰਦੇ ਸੀ। ਅੱਜ ਤੇ ਨਿੱਕੀਆਂ ਨਿੱਕੀਆਂ ਪ੍ਰਧਾਨਗੀਆਂ ਦੇ ਪਿੱਛੇ ਪਤਾ ਨਹੀਂ ਕੀ ਦਾ ਕੀ ਕੁਝ ਹੋ ਜਾਂਦਾ। ਉੱਥੇ ਨਵਾਬੀ ਮਿਲ ਰਹੀ ਹੈ। ਹੁਣ ਇਹ ਜਦੋਂ ਨਵਾਬੀ ਮਿਲੀ ਤੇ ਫਿਰ ਬਾਬਾ ਦੀਪ ਸਿੰਘ ਹੁਣਾਂ ਨੇ ਸਾਰਿਆਂ ਨੂੰ ਇਕੱਠੇ ਕੀਤਾ। ਕਹਿੰਦੇ ਹੁਣ ਇਹ ਨਵਾਬੀ ਰਾਜਨੀਤਿਕ ਪ੍ਰਾਪਤੀ ਹੈ, ਇਹਦੇ ਚ ਧਾਰਮਿਕ ਪ੍ਰਾਪਤੀ ਕੀ ਹੋਣੀ ਚਾਹੀਦੀ ਹੈ? ਪੰਜ ਸਿੰਘ ਸਾਹਿਬਾਨ ਫਿਰ ਇਕੱਠੇ ਹੋਏ ਨੇ, ਫਿਰ ਮਸ਼ਵਰਾ ਕੀਤਾ ਸਿੰਘ ਸਾਹਿਬ। ਉਸ ਮਸ਼ਵਰੇ ਦੇ ਵਿੱਚ ਇਹ ਗੱਲ ਨਿਕਲੀ ਕਿ ਸਭ ਤੋਂ ਅਹਿਮ ਗੱਲ ਹੈ ਅਸੀਂ ਦਰਬਾਰ ਸਾਹਿਬ ਦੇ ਪ੍ਰਬੰਧ ਨੂੰ ਸੁਧਾਰਨਾ ਹੈ। ਸੇਵਾ ਬੇਸ਼ੱਕ ਦਰਬਾਰ ਸਾਹਿਬ ਦੀ ਉਸ ਵੇਲੇ ਭਾਈ ਮਨੀ ਸਿੰਘ ਕੋਲ ਸੀ, ਸ਼ਹਾਦਤ ਨਹੀਂ ਸੀ, ਸਤਾਰਾਂ ਸੌ ਤੇਤੀ ਦੀ ਗੱਲ ਹੈ। ਉਸ ਤੋਂ ਬਾਅਦ ਜਿੰਨੇ ਵੀ ਪ੍ਰਬੰਧ ਦੀ ਸੇਵਾ ਹੈ ਸਰਦਾਰ ਦਰਬਾਰਾ ਸਿੰਘ ਨੂੰ ਦਿੱਤੀ ਗਈ। ਨਿਸ਼ਾਨ ਸਾਹਿਬ ਦੀ ਸੇਵਾ ਜਿਹੜੀ ਹੈ ਨਵਾਬ ਕਪੂਰ ਸਿੰਘ ਨੂੰ ਦਿੱਤੀ ਗਈ। ਦਰਬਾਰ ਸਾਹਿਬ ਦੀ ਰੱਖਿਆ ਦੇ ਵਾਸਤੇ ਹਥਿਆਰ ਬਣਾਉਣ ਦੀ ਜ਼ਿੰਮੇਵਾਰੀ ਜੱਸਾ ਸਿੰਘ ਆਹਲੂਵਾਲੀਆ ਨੂੰ ਦਿੱਤੀ ਗਈ। ਇਹਦੇ ਤੋਂ ਇਲਾਵਾ ਦਰਬਾਰ ਸਾਹਿਬ ਦੇ ਵਿੱਚ ਆਈਆਂ ਸੰਗਤਾਂ ਦੇ ਪ੍ਰਬੰਧ ਦੀ ਜ਼ਿੰਮੇਵਾਰੀ ਸਰਦਾਰ ਗੁਰਬਖਸ਼ ਸਿੰਘ ਨੂੰ ਦਿੱਤੀ ਗਈ। ਉਹ ਸਰਦਾਰ ਗੁਰਬਖਸ਼ ਸਿੰਘ ਨੇ ਅਨੰਦਪੁਰ ਸਾਹਿਬ ਵੀ ਜ਼ਿੰਮੇਵਾਰੀ ਨਿਭਾਈ ਤੇ ਦਰਬਾਰ ਸਾਹਿਬ ਵੀ ਐਸੀ ਜ਼ਿੰਮੇਵਾਰੀ ਨਿਭਾਈ ਕਿ ਜਦੋਂ ਜਹਾਨ ਖਾਨ ਨੇ ਤੀਹ ਹਜ਼ਾਰ ਫੌਜ ਦੇ ਨਾਲ ਦਰਬਾਰ ਸਾਹਿਬ ਦੇ ਉੱਪਰ ਹਮਲਾ ਕੀਤਾ ਅਬਦਾਲੀ ਦੇ ਕਹਿਣ ਦੇ ਉੱਪਰ, ਉਹ ਤੀਹ ਸਿੰਘਾਂ ਦੇ ਨਾਲ ਲੜ ਕੇ ਸ਼ਹੀਦ ਹੋਇਆ। ਤੇ ਸ਼ਹੀਦ ਹੋਣ ਤੋਂ ਪਹਿਲਾਂ ਉਹਦੇ ਸ਼ਬਦ ਬੜੇ ਪਿਆਰੇ ਨੇ, ਪਾਤਸ਼ਾਹ ਪੰਥ ਜੋ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ, ਪੰਥ ਜੋ ਰਹਾ ਤੋ ਗ੍ਰੰਥ ਕੀ ਕਹੇਗੀ ਨਾਥ। ਸੋ ਇਹ ਜਿਹੜਾ ਗ੍ਰੰਥ ਤੇ ਪੰਥ ਦਾ ਰਿਸ਼ਤਾ ਹੈ, ਇਹ ਇੱਕ ਐਸਾ ਰਿਸ਼ਤਾ ਜਿਹੜਾ ਜੋਤ ਤੇ ਜੁਗਤ ਦੇ ਅਨੁਸਾਰ ਪ੍ਰਗਟ ਹੁੰਦਾ ਹੈ। ਇਸੇ ਕਰਕੇ ਰਹਿੰਦੀ ਦੁਨੀਆ ਤੱਕ ਪੰਥ ਤੇ ਗ੍ਰੰਥ ਦਾ ਪ੍ਰਗਟ ਦਿਵਸ ਤਾਂ ਮਨਾਇਆ ਜਾ ਸਕਦਾ, ਕਦੀ ਜੋਤੀ ਜੋਤ ਦਿਹਾੜਾ ਨਹੀਂ ਮਨਾਇਆ ਜਾ ਸਕਦਾ, ਕਿਉਂਕਿ ਪੰਥ ਜੁਗਤ ਹੈ, ਗ੍ਰੰਥ ਜੋਤ ਹੈ। ਪੰਥ ਤੇ ਜਿਹੜਾ ਗ੍ਰੰਥ ਹੈ, ਇਹਨਾਂ ਦਾ ਰਿਸ਼ਤਾ ਜਿਹੜਾ ਆਪਸ 'ਚ ਇੰਨੀ ਅਹਿਮੀਅਤ ਰੱਖਦਾ। ਸੋ ਉਸ ਸਮੇਂ ਬਾਬਾ ਦੀਪ ਸਿੰਘ ਨੇ ਉਸ ਪ੍ਰਬੰਧ ਦੇ ਵਿੱਚ ਵੀ ਬਹੁਤ ਜ਼ਿਆਦਾ ਸੁਧਾਰ ਕੀਤੇ। ਉਹਦੇ ਤੋਂ ਬਾਅਦ ਉਹ ਫਿਰ ਇੱਥੇ ਆ ਗਏ। ਇੱਥੇ ਆ ਕੇ ਜਿਹੜੀ ਪਹਿਲੀ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦੀ ਗੱਲ ਹੁੰਦੀ ਹੈ। ਵਕਤ ਮੇਰਾ ਸਮਾਪਤ ਹੋ ਗਿਆ ਜੀ, ਮੈਂ ਜ਼ਿਆਦਾ ਲੈ ਗਿਆ, ਸਮਾਪਤੀ ਕਰਾਂ ਜੀ। ਸੋ ਇੱਥੇ ਅਸੀਂ ਸਮਾਪਤੀ ਕਰਦੇ ਹਾਂ, ਕਿਉਂਕਿ ਅਬਦਾਲੀ ਦੇ ਹਮਲਿਆਂ ਦੀ ਬਾਬਾ ਦੀਪ ਸਿੰਘ ਨੇ ਸਭ ਤੋਂ ਪਹਿਲਾਂ ਅਬਦਾਲੀ ਦੇ ਹਮਲੇ ਦੇ ਉੱਪਰ ਸ਼ੁਰੂਆਤ ਕੀਤੀ, ਜਦੋਂ ਪੱਚੀ ਹਜ਼ਾਰ ਊਠਾਂ ਦੇ ਉੱਪਰ ਖਜ਼ਾਨਾ ਲੈ ਕੇ ਜਾ ਰਿਹਾ ਸੀ ਅੰਬਾਲੇ, ਪਿਪਲੀ ਤੇ ਸ਼ਾਹਪੁਰ ਮਾਰਕੰਡੇ ਦੇ ਇਲਾਕੇ ਦੇ ਵਿੱਚ। ਇਤਿਹਾਸ ਦੇ ਸਾਡੇ ਉਹਨਾਂ ਸਰੋਤਾਂ ਦੇ ਵਿੱਚ ਬਹੁਤ ਕੁਝ ਪਿਆ। ਉਹਦੇ ਤੋਂ ਬਾਅਦ ਸਰਦਾਰ ਤਰਲੋਕ ਸਿੰਘ ਹੋਣਾਂ ਦਾ ਇੱਥੇ ਖਬਰ ਲੈ ਕੇ ਆਉਣਾ, ਬਾਬਾ ਦੀਪ ਸਿੰਘ ਹੋਣਾਂ ਦਾ ਉੱਥੇ ਦਰਬਾਰ ਸਾਹਿਬ ਜਾਣਾ ਤੇ ਇਤਿਹਾਸ ਦੀ ਇੱਕ ਵਿਲੱਖਣ ਜੰਗ ਜਿਹਦੇ ਬਾਰੇ ਤਹਿਮਾਸਨਾਮੇ ਦਾ ਲੇਖਕ ਤਹਿਮਾਸਪ ਖਾਂ, ਜਿਸ ਦਾ ਜਿਹੜਾ ਕਹਿ ਸਕਦੇ ਹੋ ਤਖੱਲਸ ਮਸਕੀਨ ਹੈ, ਉਹ ਆਪਣੀ ਜਿਹੜੀ ਫਾਰਸੀ ਦੀ ਕਿਤਾਬ 'ਚ ਇਸ ਜੰਗ ਦਾ ਜ਼ਿਕਰ ਕਰਦਾ, ਜਿਹੜਾ ਮੈਂ ਕਰਨਾ ਸੀ, ਬੜਾ ਅਹਿਮ ਹੈ ਕਿ ਕਿਸ ਤਰ੍ਹਾਂ ਦੇ ਨਾਲ ਦੋ ਦੋ ਜਰਨੈਲ ਦਵੰਦ ਯੁੱਧ ਲੜ ਰਹੇ ਨੇ। ਇੱਕ ਬੰਨੇ ਬਾਬਾ ਦੀਪ ਸਿੰਘ ਦੇ ਸਾਹਮਣੇ ਤਿੰਨ ਨੇ, ਯਕੂਬ ਖਾਨ, ਬਲੰਦ ਖਾਨ ਤੇ ਸ਼ਾਹ ਜਮਾਲ। ਦੂਜੇ ਬੰਨੇ ਬਾਬਾ ਸੁੱਧਾ ਸਿੰਘ ਦੇ ਸਾਹਮਣੇ ਹੈ ਮੀਰ ਖਾਨ, ਤੀਜੇ ਬੰਨੇ ਬਲਵੰਤ ਸਿੰਘ ਦੇ ਸਾਹਮਣੇ ਹੈ ਰੁਸਤਮ ਖਾਨ ਤੇ ਜ਼ਬਰਦਸਤ ਖਾਨ। ਇਹ ਜੰਗ ਕਿਵੇਂ ਹੁੰਦੀ ਹੈ, ਬੜਾ ਵਿਲੱਖਣ ਇਤਿਹਾਸ ਤੇ, ਪਰ ਵਕਤ ਇਜਾਜ਼ਤ ਨਹੀਂ ਦੇ ਰਿਹਾ। ਇੰਨੀਆਂ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ, ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਿੱਤ ਤਾਂ ਨਹੀਂ ਸੀ ਕਰਦਾ ਕਿ ਮੈਂ ਇਸ ਚਲਦੀ ਹੋਈ ਲੜੀ ਨੂੰ ਰੋਕ ਲਵਾਂ।